ਸਵੇਰ ਸਵੇਰ ਦਾ ਟਾਈਮ, ਸਾਰਿਆਂ ਨੂੰ ਮੇਰੇ ਵੱਲੋਂ ਹਰੇ ਕ੍ਰਿਸ਼ਨਾ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਦਿਨ ਹੈ ਜੀ ਆਪਣਾ ਥੋੜਾ ਜਿਹਾ ਲੇਟ ਹੀ ਉੱਠਿਆ ਹੈਗਾ, ਕਿਉਂਕਿ ਰਾਤ ਨੂੰ ਵੀਡੀਓ ਐਡਿਟ ਕਰਦਾ ਪਿਆ ਸੀਗਾ ਮੈਂ। ਉਹ ਕਾਫੀ ਲੰਬੀ ਵੀਡੀਓ ਸੀ 1 ਘੰਟੇ ਦੀ, ਤੇ ਉਹਨੂੰ ਐਡਿਟ ਕਰਦੇ ਕਰਦੇ ਕਾਫੀ ਟਾਈਮ ਹੋ ਗਿਆ। ਮੈਂ ਲੁਧਿਆਣੇ ਦੇ ਵਿੱਚ ਆ ਜੀ ਤੇ ਹੁਣ ਜਾ ਰਹੇ ਹਾਂ ਜੀ ਇੱਧਰ ਉੱਧਰ ਮਾੜਾ ਮੋਟਾ ਕੰਮ ਨਿਬੇੜਨ। ਮਾੜਾ ਮੋਟਾ ਕੰਮ ਜਿਹੜੇ ਪੈਂਡਿੰਗ ਪਏ ਨੇ, ਉਹ ਅੱਜ ਆਪਾਂ ਨਿਬੇੜ ਦਾਂਗੇ ਤੇ ਉਸ ਤੋਂ ਬਾਅਦ ਦੋ ਕੁ ਦਿਨਾਂ ਨੂੰ, ਹੋਰ ਤਿੰਨ ਕੁ ਦਿਨਾਂ ਨੂੰ ਜਿਹੜਾ ਅਸੀਂ ਦੁਬਾਰਾ ਤੋਂ ਆਪਣਾ ਆਲ ਇੰਡੀਆ ਸ਼ੁਰੂ ਕਰਦੇ ਹਾਂ। ਬਣੇ ਰਿਹਾ ਕਰੋ ਵਲੋਗਾਂ ਦੇ ਨਾਲ। ਹੁਣੇ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ। ਕੱਲ ਦਿਖਾਇਆ ਤੁਹਾਨੂੰ ਮੈਂ ਘਰ ਤੇ ਹੁਣ ਦਿਖਾਵਾਂਗੇ ਜੀ ਤੁਹਾਨੂੰ ਆਪਣੇ ਆਲੇ ਦੁਆਲੇ ਕੁਝ ਫੇਮਸ ਜਗ੍ਹਾਵਾਂ ਤੇ ਹੋ ਸਕਿਆ ਇੱਕ ਛੋਟਾ ਇੱਕ ਅੱਧਾ ਟੂਰ ਮਾਰ ਲਾਂਗੇ ਟ੍ਰਿਪ ਟਰੁੱਪ ਵਾਲਾ, ਮਕਲੋੜਗੰਜ ਜਾ ਕੇ ਤ੍ਰਿਉਂਦ ਕੈਂਪਿੰਗ ਕਰਾਂਗੇ। ਬੈਂਕ ਦਾ ਕੰਮ ਕਰਵਾਉਣ ਆਏ ਸੀਗੇ, ਖਾਤਾ ਖੁਲਵਾਉਣ, ਇੱਥੇ ਵੀ ਖੁੱਲਿਆ ਨਹੀਂਗਾ ਖਾਤਾ। ਕੋਸ਼ਿਸ਼ ਪੂਰੀ ਕਰੀ ਪਰ ਆਪਣਾ ਖਾਤਾ ਇੱਥੇ ਖੁੱਲਿਆ ਨਹੀਂ ਕਰੰਟ। ਉਹ ਕਹਿੰਦੇ ਕੋਈ ਨਾ ਕੋਈ ਦਿਖਾਓ ਸੈਲਰੀਡ ਅਕਾਊਂਟ, ਇਹ ਉਹ, ਉਹ ਸਾਡੇ ਕੋਲ ਹੈ ਨਹੀਂ ਸੀਗਾ। ਅਸੀਂ ਕਿਹਾ ਕਿ ਅਸੀਂ YouTube ਵਾਲੇ ਖਾਤੇ ਖੁਲਵਾਣੇ ਨੇ, ਇਹਨਾਂ ਨੇ ਮਨਾ ਕਰਤਾ ਜੀ। ਕਿਤੇ ਹੋਰ ਟਰਾਈ ਕਰਾਂਗੇ ਜੀ। ਇਹ ਏਰੀਆ ਹੈ ਜੀ ਸਿਵਲ ਹਸਪਤਾਲ ਵਾਲਾ, ਫੀਲਡਗੰਜ ਵੀ ਕਹਿ ਦਿੰਦੇ ਅੱਗੇ ਜਾ ਕੇ। ਸਾਰੇ ਸੱਜੇ ਹੱਥ ਜਿੰਨੇ ਲੱਗਦੇ ਨੇ ਕੁੱਚੇ ਨੇ, ਸੱਜੇ ਹੱਥ ਇੱਧਰ ਨੂੰ ਜਿਹੜੇ ਇੱਧਰਲੇ ਪਾਸੇ ਜਾਈਏ ਤਾਂ ਅਸੀਂ, ਤਾਂ ਉਹ ਪੈ ਜਾਂਦਾ ਜੀ ਆਪਣਾ ਅਮਰਪੁਰਾ ਏਰੀਆ। ਸਿਵਲ ਹਸਪਤਾਲ ਵੀ ਦਿਖਾਉਂਦੇ ਆ ਜੀ, ਥੋੜਾ ਜਿਹਾ ਅੰਦਰ ਲੈ ਕੇ ਚੱਲੀਂ। ਇਹ ਹੈ ਜੀ ਲੁਧਿਆਣੇ ਦਾ ਸਿਵਲ ਹਸਪਤਾਲ। ਮਾੜਾ ਵਾੜੀਂ ਅੰਦਰ, ਉਧਰੋਂ ਮੋੜ ਕੇ ਲੈ ਆਈਂ। ਇਹ ਸਿਵਲ ਹਸਪਤਾਲ ਹੈ ਜੀ, ਜਿਹੜਾ ਸਸਤਾ ਪੈਂਦਾ ਜੀ, ਲੋਕ ਇੱਥੋਂ ਇਲਾਜ ਕਰਵਾਉਂਦੇ ਨੇ। ਇੱਧਰ ਹੈ ਜੀ ਆਪਣਾ ਸ਼ਨੀ ਦੇਵ ਦਾ ਮੰਦਿਰ, ਕੋਹੜੀਆ ਆਸ਼ਰਮ ਵੀ ਨਾਲ ਹੀ ਪੈਂਦਾ ਜੀ ਆਪਣਾ ਇੱਥੇ। ਤੇ ਨਾਲ ਉਹ ਸਾਹਮਣੇ ਇੱਕ ਹੋਰ ਮੰਦਿਰ ਹੈ, ਇਸਲਾਮਗੰਜ ਲੱਗ ਜਾਂਦਾ ਪਿੱਛੇ, ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ। ਇੱਧਰ ਆਪਣਾ ਇਹ ਏਰੀਆ ਜਿਹੜਾ ਹੈਗਾ ਸਾਰਾ ਦਾ ਸਾਰਾ ਅਮਰਪੁਰਾ ਏਰੀਆ ਹੈਗਾ ਇਹ। ਤੇ ਇਹ ਜਿਹੜਾ ਰੋਡ ਹੈ ਜੀ ਆਪਣਾ ਨਾਲੇ ਵਾਲਾ ਰੋਡ ਹੈ, ਇਹਦੇ ਥੱਲੇ ਜਿਹੜਾ ਹੈ ਸਾਰਾ ਨਾਲਾ ਹੈ ਜੀ, ਜਿਹੜਾ ਕਿ ਨਾਲਾ ਲੁਧਿਆਣੇ ਦਾ ਬੁੱਢਾ ਨਾਲੇ ਦੇ ਨਾਲ ਜਾ ਕੇ ਮਿਲ ਜਾਂਦਾ, ਇਹ ਉਹ ਨਾਲਾ ਹੈ ਜੀ। ਤੇ ਇਹ ਸਾਰੇ ਇਹਦੇ ਉੱਪਰ ਹੁਣ ਲੈਂਟਰ ਪਾ ਕੇ ਇਹਨੂੰ ਪੱਕੀ ਸੜਕ ਬਣਾ ਦਿੱਤਾ ਗਿਆ ਹੋਇਆ। ਇੱਧਰ ਆਪਣੇ ਫੇਮਸ ਬੈਂਡ ਵਾਲੇ ਨੇ, ਲੁਧਿਆਣੇ ਦੇ ਫੇਮਸ ਬੈਂਡ ਵਾਲੇ, ਸ਼ਹਿਨਸ਼ਾਹ ਬੈਂਡ, ਮਹਾਰਾਜਾ ਬੈਂਡ, ਉਸਮਾਨ ਬੈਂਡ, ਆਪਣਾ ਰਾਜਾ ਬੈਂਡ ਹੋ ਗਿਆ। ਇੱਕ ਇੱਥੇ ਲੋਟਰ ਬੈਂਡ ਵੀ ਹੈਗਾ, ਉਹ ਹੁਣ ਬੰਦ ਹੋ ਗਿਆ ਹੈ। AVM public school. ਇੱਧਰ ਸੱਜੇ ਹੱਥ ਇੱਕ ਹੋਰ ਸਕੂਲ ਹੈ ਜੀ। ਇਹ ਸਾਰਾ ਏਰੀਆ ਜਿਹੜਾ ਆਪਣਾ ਈਸਾ ਨਗਰੀ ਪੈਂਦੀ ਹੈ ਜੀ, ਈਸਾ ਨਗਰੀ। ਤੇ ਇਹ ਇੱਕ ਸਕੂਲ ਹੈ ਜੀ, ਇੱਧਰ ਦਿਖਾਉਂਦੇ ਆ। ਇਹ ਸਕੂਲ ਹੈ ਜੀ ADN, ਆਤਮ ਦੇਵਕੀ ਨਿਕੇਤਨ ਸਕੂਲ ਜੀ। ਨਾਲ DD Jain college ਵੀ ਨਾਲ ਹੀ ਪੈਂਦਾ ਜੀ। ਇਹ ਉਹ ਏਰੀਆ ਜਿੱਥੇ ਅਸੀਂ ਬਚਪਨ 'ਚ ਖੇਡਦੇ ਰਹੇ ਹਾਂ ਜੀ, ਸਾਰਾ ਏਰੀਆ ਇਹ। ਪਹਿਲੇ ਨਾਲਾ ਹੁੰਦਾ ਸੀ, ਇਹਨੂੰ ਛੱਤੇ ਨੂੰ ਹੁਣੇ ਥੋੜਾ ਕੁ ਟਾਈਮ ਹੀ ਹੋਇਆ।
ਸਵੇਰ ਸਵੇਰ ਇਹ ਲੁਧਿਆਣੇ ਸ਼ਹਿਰ ਦਾ ਖੁੱਡ ਮਹੱਲਾ, ਸਪਲਾਈ ਬ੍ਰੈਲਰ ਤੇ ਹੋਰਨਾਂ ਚਿਕਨਾਂ ਦੀ ਗੜ੍ਹ। ਸਸਤੇ ਚਿਕਨ 140 ਰੁਪਏ, 180 ਰੁਪਏ ਕਿਲੋ, ਅਸੀਂ ਤਾਂ ਖਾਂਦੇ ਨਹੀਂ ਜੀ। ਇੱਥੇ ਮਹਿੰਗੇ ਚਿਕਨ ਵੀ ਮਿਲਦੇ ਨੇ ਅੱਗੇ, ਜਿੱਦਾਂ ਹੁਣ ਬੀਰਾ ਮੀਟ ਸ਼ਾਪ ਵਾਲਾ ਆ ਗਿਆ, ਟੋਨੀ ਮੀਟ ਸ਼ਾਪ ਹੋ ਗਿਆ। ਇਹ ਸਾਰੇ ਮੀਟ ਦੀਆਂ ਦੁਕਾਨਾਂ ਨੇ ਜੀ ਇੱਥੇ ਖੁੱਡ ਮਹੱਲੇ। Mohan Chicken and Fish Corner, Binder Chicken ਤੇ ਇੱਧਰ ਫੇਮਸ ਟੋਨੀ ਮੀਟ ਸ਼ਾਪ। ਬਾਹਰੋਂ ਆਏ ਸੀਗੇ, ਘੰਟੇ ਦੋ ਹੋ ਗਏ ਤੇ ਮੀਂਹ ਪਈ ਜਾਂਦਾ ਹੈਗਾ। ਬਾਰਿਸ਼ ਕਾਫੀ ਟਾਈਮ ਦੀ ਲੱਗੀ ਹੋਈ ਹੈ ਤੇ ਗੱਟੂ ਮੰਗਾਇਆ ਸੀਗਾ ਆਪਣੇ ਇਸ਼ੂ ਬਾਈ ਤੋਂ, ਉਹਦਾ ਵੀ ਅੱਜ ਜਿਹੜਾ ਹੈਗਾ ਕੰਮ ਆ, ਛੁੱਟੀ ਸੀਗੀ ਤੇ ਉਹ ਲੈਂਟਰ ਪੈ ਰਿਹਾ ਸੀਗਾ ਘਰੇ ਉਹਨਾਂ ਦੇ। ਲੈਂਟਰ ਦਾ ਵੀ ਕੰਮ ਮੇਰੇ ਹਿਸਾਬ ਨਾਲ ਹੋਰ ਹੀ ਹੋ ਗਿਆ ਹੋਣਾ ਕਿਉਂਕਿ ਬਾਰਿਸ਼ ਪੈਣ ਲੱਗ ਗਈ। ਦੂਜੀ ਗੱਲ ਜੇ ਆਪਾਂ ਕਰੀਏ ਤੇ ਬਾਰਿਸ਼ ਦੇ ਚੱਕਰ 'ਚ ਹੁਣ ਗੁੱਡੇ ਵੀ ਨਹੀਂ ਉਡਾ ਪਾ ਰਹੇ, ਕੁਛ ਕੁ ਦੇਰ ਤੱਕ ਉਡਾਵਾਂਗੇ ਜੀ। ਇੱਧਰ ਘਰ ਹੋ ਰਿਹਾ ਤਿਆਰ। ਨਿੱਕਰਾਂ ਗੰਦੀਆਂ ਕਰ ਲਈਆਂ ਪਿੱਛੇ, ਮਾਤਾ ਆਵਾਜ਼ ਕਹਿੰਦੀ ਕਿ ਨਿੱਕਰ ਗੰਦੀ ਹੋਈ ਪਈ ਹੈ। ਚਲੋ ਛੱਤ ਤੇ ਚੱਲੀਏ। ਤੇ ਛੱਤ ਤੇ ਜਾ ਕੇ ਕੀ ਕਹਿੰਦਾ ਤੂੰ? ਕਹਿੰਦਾ ਉਹ ਚੱਲ।
ਦਿਖਾਈ ਜਾਂਦਾ ਤੂੰ ਮੇਰੀ।
ਕਹਿੰਦੇ ਛੱਤ ਤੋਂ ਕੀ ਕਹਿ ਰਿਹਾ ਸੀਗਾ, ਕੀ ਨਜ਼ਰ ਆਉਂਦਾ ਹੈਗਾ, ਕਿਹੜਾ ਚਰਚ?
ਕਲਵੈਰੀ ਚਰਚ।
ਚਲਾ ਕਲਵੈਰੀ ਚਰਚ ਦੇ। ਬਣਾ ਰਿਹਾ, ਬਣਾ ਰਿਹਾ। ਚਲੋ ਜੀ, ਛੱਤਾਂ ਵਾਲੇ। ਪੈ ਗਈਆਂ ਬਰਸਾਤਾਂ। ਤਾਂ ਕੀ ਹੋ ਗਿਆ? ਚਲੋ ਜੀ, ਮੈਨੂੰ ਐਂ ਕਿਉਂ ਲੱਗ ਰਿਹਾ ਪ੍ਰਦੀਪ ਵਾਲਾ ਹਾਲ ਹੈ, ਪੌੜੀਆਂ ਹੀ ਪੌੜੀਆਂ।
ਉਹਦੀ ਇੱਕ ਮੰਜ਼ਿਲ ਜ਼ਿਆਦਾ ਬਸ। ਜਿੱਤੇ ਮਿਸਤਰੀ ਨੇ ਤਾਂ ਲਾ ਲਈ ਸਕੀਮ, ਹੁਣ ਆਪਾਂ ਕਿੱਦਾਂ ਆਈਏ?
ਚੱਲਣਾ ਪੈਣਾ ਹੀ ਆ। ਆਜੋ, ਬਰਸਾਤਾਂ 'ਚ ਹੀ ਜਾਣਾ ਪੈਣਾ ਹੈਗਾ। ਲਿਆਓ ਜੀ, ਆ ਫੜੀਂ ਇਸ਼ੂ। ਗਿੱਲੇ ਗਿੱਲੇ ਹੋ ਜਾਂਗੇ। ਲਓ ਜੀ ਲਓ, ਉਹ ਰਿਹਾ ਚਰਚ, ਵਾਕਿਆ ਨਜ਼ਰ ਆਉਂਦਾ ਹੈਗਾ, ਉਹ ਰਿਹਾ ਸਾਹਮਣੇ। ਬਰਸਾਤ ਪੂਰੀ ਤੇਜ਼ ਹੋਈ ਪਈ ਹੈ ਤੇ ਇੱਥੇ ਤਰਪਾਲ ਪਾਣੀ ਪੈਣੀ ਹੈ ਕਿਉਂਕਿ ਲੈਂਟਰ ਹਲੇ ਤਾਜ਼ਾ ਹੀ ਪਿਆ ਹੈ। ਆਠਰ ਤਾਂ ਗਿਆ ਹੀ ਹੈ ਮੇਰੇ ਹਿਸਾਬ ਨਾਲ, ਆਠਰ ਗਿਆ ਨਾ ਇਸ਼ੂ, ਹੈਨਾ? ਆਠਰ ਗਿਆ ਕੰਮ। ਹਾਂ, ਹਲੇ ਹੋਰ ਕਿੰਨੇ ਚਿਰ ਹੋ ਗਿਆ ਪਏ ਨੂੰ? ਘੰਟਾ ਹੋ ਗਿਆ।
ਇਹ ਪਾੜਨਾ ਪੈਣਾ ਯਾਰ ਕਿੱਥੇ ਤੋਂ?
ਤਰਪਾਲ ਆਪਣੇ ਕੋਲ ਵੀ ਪਈ, ਲਿਆਵਾਂ? ਦੇ ਗਿਆ ਬਾਪੂ, ਦੇ ਗਿਆ। ਬਸ ਠੀਕ ਹੈ, ਬਾਪੂ ਦੇ ਗਿਆ ਤਰਪਾਲ ਆਪਣਾ ਇੱਧਰ। ਚਲੋ ਜੀ।
ਮੰਮੀ।
ਚਲੋ ਮਾੜਾ ਹੱਥ ਨਾਲ ਪਾੜੋ, ਕੁਛ ਤਾਂ ਪਾੜੋ।
ਲਓ ਜੀ, ਫਟ ਗਈਆਂ ਤਰਪਾਲਾਂ। ਤਰਪਾਲਾਂ ਪਾਣੀਆਂ ਪੈ ਗਈਆਂ ਕਿਉਂਕਿ ਹਲੇ ਹਲਕਾ ਉੱਠ ਰਿਹਾ ਸੀਗਾ ਲੈਂਟਰ, ਤੇ ਇੱਕ ਹਿਸਾਬ ਨਾਲ ਥੋੜਾ ਜਿਹਾ ਬਾਅਦ ਚ ਬਾਰਿਸ਼ ਪੈਂਦੀ ਤਾਂ ਤਰਾਈ ਹੋ ਜਾਣੀ ਸੀ ਕਿ ਨਹੀਂ? ਚਲੋ ਇੰਨਾ ਦਾ ਤਾਂ ਹੁਣ ਚਲੋ ਕੰਮ ਚੱਲਦਾ ਹੈ, ਕੋਈ ਚੱਕਰ ਨਹੀਂ, ਸਹੀ ਹੈ। ਵਾਹਵਾ ਵੱਡੀ ਤਰਪਾਲ ਹੈਗੀ, ਪਾੜ ਕੇ ਇਹਦੇ ਦੋ ਹਿੱਸੇ ਕਰੇ ਸੀਗੇ, ਇੱਕ ਇੱਧਰਲੇ ਪਾਸੇ ਕਰਤਾ, ਇੱਕ ਇੱਧਰਲੇ ਪਾਸੇ ਕਰਤਾ, ਵਧੀਆ ਰਿਹਾ। ਲਿਆਓ, ਲਿਆਓ, ਫੜਾਓ। ਆ ਲਓ।
ਖਿਆਲ ਨਾਲ।
ਕੋਈ ਨਹੀਂ, ਕੋਈ ਨਹੀਂ। ਆ ਇੱਟ ਵੀ ਕੱਢ ਦੇਣੀ ਸੀ ਯਾਰ ਅੰਸ਼ੂ ਯਾਰ, ਐ ਹੱਥ ਤੇ ਪੈ ਕੇ ਪੱਟ ਜਾਣੀ ਹੈ।
ਕਿਹੜਾ ਉੱਪਰ ਕਿਸੇ ਨੇ ਚੜਨਾ? ਇੱਕ ਵਾਰੀ ਵਿਛਾ ਤੀ, ਥੱਲੇ ਉਤਰ ਜਾਣਾ।
ਹਾਂ, ਲੈਂਟਰ ਚੱਲ ਵਧੀਆ ਪੈ ਗਿਆ। ਇਹ ਉਹੀ ਪੈਂਟ ਹੈ ਜੀ ਜਿਹੜੀ ਅੱਜ ਤੋਂ 2.5 ਮਹੀਨੇ ਪਹਿਲੇ ਬਿਲਕੁਲ ਵੀ ਨਹੀਂ ਆਉਂਦੀ ਸੀ, ਹੁਣ ਇਹ ਢਿੱਲੀ ਹੋ ਗਈ। ਲੋ ਜੀ ਲੋ, welcome back to moto vlogging mode. ਇੱਧਰ ਆਪਣਾ ਬਿੱਟੂ ਆ ਗਿਆ ਜੀ ਬੱਸ ਸਟੈਂਡ ਤੇ, ਉਹਨੂੰ ਹੁਣ ਲੈਣ ਚੱਲੇ ਆ। ਫਟਾਫਟ ਚਲੋ ਚੱਲਦੇ ਆ ਤੇ ਰਾਹ ਦਾ ਵਿੱਚ ਵਿਊ ਦਿਖਾਉਂਦੇ ਆ ਵਧੀਆ ਬੱਸ ਸਟੈਂਡ ਜਾਂਦੇ ਹੋਏ ਲਿੰਕ ਰੋਡ ਦੀ। ਇਹ ਹੈਗਾ ਜੀ ਚੀਮਾ ਚੌਂਕ, ਜਿਹੜਾ ਸਿੱਧਾ ਜਾਂਦਾ ਜੀ ਆਪਣਾ ਬਾਈਪਾਸ ਕੈਂਸਰ ਹਸਪੀਟਲ, ਮੋਹਨ ਦਾ ਓਸਵਾਲ ਕੈਂਸਰ ਹਸਪੀਟਲ ਵੱਲ ਸਿੱਧਾ ਰੋਡ। ਇੱਕ ਤਾਂ ਲੁਧਿਆਣਾ ਸ਼ਹਿਰ ਇੰਨਾ ਨੀਵਾਂ ਹੈ, ਹਲਕੀ ਬਾਰਿਸ਼ ਦੇ ਵਿੱਚ ਪੂਰਾ ਭਰ ਜਾਂਦਾ ਹੈ, ਡੁੱਬ ਜਾਂਦਾ ਇਹ ਤਾਂ। ਇੱਕ ਸ਼ਹਿਰ ਹੈਗਾ ਜੀ ਇਟਲੀ ਦੇ ਵਿੱਚ ਵੈਨਿਸ, ਜਿਹੜਾ ਪਾਣੀ 'ਚ ਡੁੱਬਿਆ ਰਹਿੰਦਾ ਹੈ। ਇੱਕ ਆਪਣਾ ਲੁਧਿਆਣਾ ਹੈ ਜੀ, ਹਲਕੀ ਬਾਰਿਸ਼ ਦੇ ਵਿੱਚ ਵੈਨਿਸ ਬਣ ਜਾਂਦਾ ਹੈ। ਤੇ ਦਿਖਾਨੇ ਅੱਗੇ ਜਾ ਕੇ, ਅੱਗੇ ਪਾਣੀ ਪੱਕਾ ਖੜਾ ਹੋਊਗਾ, ਇਹ ਮੇਰਾ ਵਾਅਦਾ ਹੈ ਜੀ ਤੁਹਾਡੇ ਨਾਲ। My favourite car X7 BM, Barish Motor Works the BMW। Petrol ਭਰਾ ਲਈਏ, ਪੈਟਰੋਲ ਭਰਾਉਣਾ ਵੀ ਜ਼ਰੂਰੀ ਹੈ ਜੀ ਆਪਣੇ ਮੋਟਰਸਾਈਕਲ ਦੇ ਵਿੱਚ। ਜਿੱਦਾਂ ਅਸੀਂ ਸਾਈਕਲ ਚਲਾਉਂਦੇ ਆ ਜੀ, ਸਾਨੂੰ ਖਾਣ ਪੀਣ ਦੀ ਲੋੜ ਪੈਂਦੀ ਹੈ, ਇੱਦਾਂ ਹੀ ਮੋਟਰਸਾਈਕਲ ਨੂੰ ਤੇਲ ਦੀ ਲੋੜ ਪੈਂਦੀ ਹੈ। ਇੱਧਰ ਸਾਰੇ ਦੇ ਸਾਰੇ ਆਪਣੇ ਲੁਧਿਆਣੇ ਦੇ ਵਿੱਚ ਜਿਹੜੇ ਨੇ, ਇਹ ਜਿੰਨੇ ਵੀ ਤੁਹਾਨੂੰ ਦਿਖ ਰਹੇ ਨੇ ਇਮੀਗ੍ਰੇਸ਼ਨ ਸੈਂਟਰ ਨੇ ਇਹ, ਉਹ ਉੱਧਰ ਪਾਸਪੋਰਟ ਆਫਿਸ ਵੀ ਹੈ। ਤੇ ਇਹ ਸਾਰਾ ਦਾ ਸਾਰਾ ਜਿਹੜਾ ਕੰਮ ਇੱਥੇ ਬਾਹਰ ਭੇਜਣ ਦਾ ਹੁੰਦਾ ਹੈ। ਸਾਹਮਣੇ ਹੋਟਲ ਹੈ ਜੀ ਰੀਜੈਂਟਾ, ਰੀਜੈਂਟਾ ਕਲਾਸਿਕ ਹੋਟਲ, ਲੁਧਿਆਣੇ ਦਾ ਵਨ ਆਫ the ਵੱਡੇ ਹੋਟਲਾਂ ਦੇ ਵਿੱਚ ਆਉਂਦਾ ਜੀ ਇਹ। ਇੱਧਰ ਰੋਡ ਜਾਂਦਾ ਮਾਡਲ ਟਾਊਨ ਵੱਲ, ਪੱਖੋਵਾਲ ਰੋਡ ਵੱਲ, ਤੇ ਇੱਧਰਲੇ ਪਾਸੇ ਬੱਸ ਸਟੈਂਡ ਹੈ ਜੀ। ਤੇ ਬੱਸ ਸਟੈਂਡ ਤੇ ਆਪਣਾ ਬਿੱਟੂ ਖੜਾ ਹੈ, ਬਿੱਟੂ ਨੂੰ ਚੱਕਦੇ ਆ ਤੇ ਫਿਰ ਇੱਧਰ ਉੱਧਰ ਘੁੰਮਦੇ ਆ ਜੀ, ਗੇੜੀਆਂ ਲਾਉਂਦੇ ਆ। ਇੱਧਰ ਸਾਰੀਆਂ ਦੁਕਾਨਾਂ ਟਰੈਵਲ ਟਰੂਵਲ ਕਰਾਉਂਦੀਆਂ ਨੇ ਇਹ, ਬੁੱਕ ਕਰਾ ਕੇ ਜੀ ਆਪਣੇ ਟੂਰ ਟੈਕਸੀਆਂ। ਤੇ ਬਿੱਟੂ ਦਾ ਇੰਤਜ਼ਾਰ ਕਰ ਰਹੇ ਆ, ਪਤਾ ਨਹੀਂ ਕਿੱਥੇ ਹੈ। ਕਹਿੰਦੇ ਬਿੱਟੂ ਪ੍ਰਧਾਨ ਲੁਧਿਆਣਾ ਪਰੇਸ਼ਾਨ ਰਹਿੰਦਾ, ਬਠਿੰਡੇ 'ਚ ਹੀ ਵੀਡੀਓ ਬਣਾਉਂਦਾ, ਆਂਦਾ ਨਹੀਂ ਜੀ ਇੱਧਰ ਕਦੀ। ਬਿੱਟੂ ਆ ਪੁੱਲ ਥੱਲੇ ਖੜਾ ਹੈ, ਉਹ ਪੁੱਠੇ ਪਾਸੋਂ ਆ ਗਿਆ ਸੀਗਾ। ਇੱਕ ਤਾਂ ਇਹ ਨਜਾਇਜ਼ ਪੀਪੀਆਂ ਵਾਲੇ, ਨਜਾਇਜ਼ ਹੀ ਨਜਾਇਜ਼ ਹੀ ਬਸ। ਬਿੱਟੂ ਫੇਲੀਅਰ, ਕਿਹੜੇ ਪੁੱਲ ਥੱਲੇ ਹੈ?
ਬਿੱਟੂ ਫੇਲੀਅਰ। ਵਲੌਗਰ ਇਕੱਠੇ ਹੋ ਗਏ ਨੇ।
ਹਾਂ, ਮੈਨੂੰ ਪਿੱਛੇ ਬੜਾ
ਨੀਸ਼ੂਆ।
ਜੀ ਨਹੀਂ ਲੱਗਿਆ ਤੇਰੇ ਬਿਨਾਂ ਤਾਂ।
ਮੇਰਾ ਵੀ ਨਹੀਂ ਲੱਗਿਆ ਮੇਰਾ ਭਰਾ ਯਾਰ। ਚਲਿਏ ਫਿਰ। ਇੱਕ ਤਾਂ ਲੁਧਿਆਣੇ ਗੱਡੀਆਂ ਇੰਨੀਆਂ ਸੋਹਣੀਆਂ ਦਿਖਦੀਆਂ ਨਾ, ਬੰਦਾ ਕਾਇਲ ਹੋ ਜਾਂਦਾ ਜੀ ਇਹਨਾਂ ਦੀ ਖੂਬਸੂਰਤੀ ਦਾ। ਇਸੂਜ਼ੂ ਦੀ ਡੀ ਮੈਕਸ, ਹਾਈਲਕਸ, ਇਦਾਂ ਦੀਆਂ ਗੱਡੀਆਂ ਜਦੋਂ ਦਿਖਦੀਆਂ। ਇੱਕ ਤਾਂ ਮੇਰੀ ਫੇਵਰੇਟ ਗੱਡੀ ਵੈਲਫਾਇਰ, ਵਾਹ ਜੀ ਵਾਹ। ਲੁਧਿਆਣੇ ਦਾ ਭਾਰਤ ਨਗਰ ਚੌਂਕ ਜੀ। ਇਹ ਹੈ ਜੀ ਲੁਧਿਆਣੇ ਦਾ ਦੁਰਗਾ ਮਾਤਾ ਮੰਦਿਰ ਜੀ। ਇਹ ਉੱਪਰ ਦੇਖ ਸਕਦੇ ਹੋ ਜੀ ਤੁਸੀਂ, ਕਿੰਨਾ ਸੋਹਣਾ ਬਣਿਆ ਹੋਇਆ ਜੀ। ਸ਼ਹਿਰ ਲੁਧਿਆਣੇ ਦੀ ਫੀਲਡਗੰਜ ਜੀ ਇਹ। ਤੇ ਇੱਧਰ ਸੱਜੇ ਪਾਸੇ ਤੁਹਾਨੂੰ ਮੈਂ ਸਵੇਰੇ ਵੀ ਦੱਸਿਆ ਕੁੱਚੇ ਨੇ। ਇਹ ਹੈ ਜੀ ਲਾਲ ਮਸਜਿਦ ਜੀ ਇੱਥੇ ਦੀ, ਜਿਹਨੂੰ ਜਾਮਾ ਮਸਜਿਦ ਵੀ ਕਹਿ ਦਿੰਦੇ ਨੇ। ਇੱਧਰ ਹੈ ਜੀ ਫੀਲਡਗੰਜ ਦਾ ਨੈਚੁਰਲ 3। ਤੇ ਆਪਣੇ ਈਸ਼ੂ ਭਾਜੀ, ਜਿਹਨਾਂ ਦੀ ਗੱਲ ਥੋੜੇ ਟਾਈਮ ਪਹਿਲੇ ਅਸੀਂ ਕਰ ਰਹੇ ਸੀਗੇ, ਉਹ ਇੱਧਰ ਕਿੱਧਰ ਬੈਠੇ ਨੇ, ਮਿਲਦੇ ਆ ਜੀ ਉਹਨਾਂ ਨੂੰ ਜਾ ਕੇ। ਇੱਧਰ ਬਾਈ ਟਿੱਕੀਆਂ ਬਣਾਈ ਜਾਂਦਾ ਹੈਗਾ। ਇਹ ਦੇਸੀ ਘੀ ਵਾਲੀ ਹੈ ਨਾ?
ਮਾਤਾ ਕੁਲਚਾ, ਐਕਸਟਰਾ ਕੁਲਚਾ। ਨਹੀਂ ਕਰਨਾ, ਨਹੀਂ ਕਰਨਾ ਕਹਿੰਦੇ।
ਨਹੀਂ ਕਰਨਾ ਜੀ। ਇੱਧਰ ਆਪਣੇ ਪ੍ਰਧਾਨ ਸਾਹਿਬ ਈਸ਼ੂ ਬਾਜੀ ਫਰੋਮ ਏਕ ਜਰੀਆ ਫਾਊਂਡੇਸ਼ਨ। ਹਾਂ, ਚੱਕੀ ਇੰਨਾ ਗੋਲ ਮਟੋਲ ਜਿਹਾ। ਇੱਧਰ ਆਇਆ ਪਿਆ ਸੀ ਡੋਸਾ, ਇੱਧਰ ਪੱਤਿਆਂ ਦੇ ਵਿੱਚ ਆ ਗਈ ਜੀ ਟਿੱਕੀਆਂ ਜੀ।
ਚੱਕੋ ਜੀ।
ਧੰਨਵਾਦ ਜੀ, ਧੰਨਵਾਦ। ਵਾਹ ਜੀ ਵਾਹ, ਵੈਰੀ ਨਾਈਸ। ਘਰ ਦਾ ਮਾਹੌਲ ਜੀ ਨੈਚੁਰਲ ਵਾਲਿਆਂ ਦਾ। ਤੇ ਇੱਧਰ ਆਪਣੇ ਈਸ਼ੂ ਭਾਈ ਤੇ ਨਾਲ ਗੁਰਸਿਮਰਨ ਸਿੰਘ ਜੀ। ਇਹ ਭਾਜੀ ਸਾਡੇ ਲਈ ਇੱਕ ਤਾਂ ਲੈ ਆਏ ਨੇ ਜੀ ਇਹ
ਲਿਆਓ ਜੀ ਭਾਈ।
ਤੋਲੀਏ, ਨਹਾਉਣ ਧੋਣ ਵਾਲਾ ਕੰਮ ਹੈ ਜੀ ਆਪਣਾ ਇਹ।
ਮੈਂ ਕਿਹਾ ਬੰਦੇ ਨਹਾਉਂਦੇ ਨਹੀਂ ਹੈਗੇ ਉੱਥੇ।
ਨਹੀਂ, ਨਹਾਨੇ ਪੂਰੇ ਆ, ਤੋਲੀਏ ਹੈ ਨਹੀਂ ਸੀਗੇ। ਤੇ ਚਾਰ ਚਾਰ ਤੋਲੀਏ ਅੱਡ ਅੱਡ ਰੰਗਾਂ ਦੇ ਵੰਡ ਲਾਂਗੇ। ਤੇ ਨਾਲ ਆਪਣੇ ਪੋਰਟਰੋਨਿਕ ਵਾਲਿਆਂ ਦੇ ਮਾਈਕ।
ਇਹ ਯਾਰ ਤੁਹਾਡੇ ਲਈ ਛੋਟਾ ਜਿਹਾ ਪੂਰੇ ਗਰੁੱਪ ਲਈ ਗਿਫਟ।
ਪੂਰੇ ਬਹੁਤ ਬਹੁਤ ਛੋਟਾ ਹੈਗਾ, ਬਹੁਤ ਵੱਡਾ ਗਿਫਟ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਇਹਦੀ ਪ੍ਰੀਮੀਅਮਨੈਸ ਹੱਥ 'ਚ ਫੜ ਕੇ ਲੱਗਦੀ ਹੈ ਜੀ, ਪੋਰਟਰੋਨਿਕ ਨਹੀਂ ਤਾਂ ਐਪਲ ਦੇ ਹੀ ਲੱਗਦੇ ਜੀ, ਇੰਨਾ ਸੋਹਣੀ ਪ੍ਰੀਮੀਅਮਨੈਸ ਹੈ ਜੀ। ਤੇ ਮਾੜਾ ਇਸ਼ੂ ਭਾਜੀ ਖੋਲੋ ਜੀ। ਵਾਹ ਜੀ ਵਾਹ, ਜਮਾ ਅੱਖਾਂ ਨੂੰ ਪੈਂਦਾ ਹੋਇਆ ਰੰਗ, ਸੰਤਰੀ ਸੰਤਰੀ ਜਿਹਾ।
ਇਹ ਇਹਦੇ ਵਿੱਚ ਸਾਡਾ ਸਭ ਤੋਂ ਵੱਡਾ ਧੰਨਵਾਦ ਹੈ ਗਿੰਨੀ ਭਰਾ ਦਾ ਵੀ।
ਫੈਂਟਾ ਵਰਗਾ ਰੰਗ। Thank you Ginni ਭਾਜੀ ਨੂੰ ਵੀ, ਗਿੰਨੀ ਭਾਜੀ ਨੂੰ ਵੀ thank you ਕਹਿੰਦੇ ਆ ਜੀ। ਤੇ ਤੁਹਾਨੂੰ, ਤੁਹਾਡੀ ਸਾਰੀ ਪੂਰੀ ਟੀਮ ਨੂੰ thank you ਜਿਨ੍ਹਾਂ ਨੇ ਸਾਡੇ ਲਈ ਇੰਨਾ ਕਰਿਆ। ਤੇ ਤੁਸੀਂ ਆਪਣੀ ਟੀਮ ਵੱਲੋਂ ਲੈ ਕੇ ਆਏ ਹੋ ਸਾਡੀ ਟੀਮ ਨੂੰ ਦੇਣ ਵਾਸਤੇ, ਇਹ ਸਭ ਤੋਂ ਵੱਡੀ ਇੱਕ
ਸਹੀ ਹੈ ਯਾਰ, ਤੁਸੀਂ ਜਿਹੜਾ ਆਪਣੀ ਯਾਤਰਾ ਕਰ ਰਹੇ ਹੋ ਨਾ, ਇਹ ਯਾਤਰਾ ਕਹਿ ਲਓ ਜਾਂ ਆਪਣਾ ਤੁਸੀਂ ਇਹ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ, ਇਹ ਮੈਨੂੰ ਬਹੁਤ ਪਸੰਦ ਆ ਰਹੀ ਆ ਆਹ ਗੱਲ ਜਿਹੜੀ ਤੁਹਾਡੀ ਸਿੰਪਲੀਸਿਟੀ ਵੇ ਨਾਲ ਤੁਸੀਂ ਰਿਹਾ। ਜਦੋਂ ਤੁਸੀਂ ਸ਼੍ਰੀ ਹੇਮਕੁੰਟ ਸਾਹਿਬ ਸੀਗੇ, ਰਸਤੇ ਜਾ ਰਹੇ ਸੀ ਨਾ, ਜਿਹੜਾ ਤੁਸੀਂ ਝਰਨਿਆਂ ਦਾ ਪਾਣੀ ਪੀਤਾ, ਉਹ ਚੀਜ਼ ਤੇ ਜਿਹੜਾ ਤੁਸੀਂ ਨੈਚੁਰਲ ਆਪਣਾ ਨੈਚੁਰਲ ਨੂੰ ਮਤਲਬ ਨੇਚਰ ਨੂੰ ਸੌਰੀ ਐਕਸਪੋਜ਼ ਕੀਤਾ ਤੁਸੀਂ ਆਪਣਾ, ਤੁਸੀਂ ਰਹੇ ਉੱਥੇ ਟੈਂਟਾਂ ਦੇ ਵਿੱਚ ਹਨਾ, ਤੁਸੀਂ ਸਿੰਪਲੀਸਿਟੀ ਵੇ ਨਾਲ ਰਹੇ, ਤੁਹਾਡੇ ਸਾਰਿਆਂ ਦੇ ਗਰੁੱਪ ਦੇ ਵਿੱਚ ਬਹੁਤ ਵਧੀਆ ਗੱਲ ਸੀ। ਤੇ ਸਾਡੀ ਜੋ ਵੀ ਅਸੀਂ ਤੁਹਾਡੇ ਲਈ ਇੱਥੇ ਬੈਠੇ ਜੋ ਵੀ ਕੁਝ ਕਰ ਸਕਦੇ ਹਾਂ, ਪ੍ਰਮਾਤਮਾ ਕਰੇ ਤੁਹਾਨੂੰ ਕੁਛ ਨਾ ਹੋਵੇ ਤੇ ਕੋਈ ਵੀ ਐਮਰਜੈਂਸੀ ਕੋਈ ਲੋੜ ਪੈਂਦੀ ਆ, ਅਸੀਂ ਹੈਗੇ ਆ ਵੀਰੇ, ਜਿੰਨੇ ਜੋਗੇ ਹੈਗੇ ਆ ਜ਼ਰੂਰ ਕਰਾਂਗੇ। ਆਪਾਂ ਕਰਦੇ ਵੀ ਰਹਿੰਦੇ ਆ, ਆਪਾਂ ਤੁਹਾਡੇ ਨਾਲ ਫੋਨ ਤੇ ਗੱਲਬਾਤ, ਕਿਉਂਕਿ ਤੁਸੀਂ ਬਹੁਤ ਵਧੀਆ ਵਲੋਗ ਤੁਸੀਂ ਵਧੀਆ ਕਰ ਰਹੇ ਹੋ ਯਾਰ, ਤੁਸੀਂ ਪੰਜਾਬ ਨੂੰ ਇੱਕ ਚੰਗਾ ਮੈਸੇਜ ਦੇ ਰਹੇ ਹੋ ਹਨਾ।
ਨਹੀਂ ਇਹ ਹਾਂਜੀ ਸਹੀ ਗੱਲ ਹੈ ਜੀ,
ਤੁਸੀਂ ਕਈ ਲੋਕ ਹੁਣ ਦੇਖ ਲਓ, ਤੁਸੀਂ ਕਈ ਜਾ ਕੇ ਹਨਾ ਕਈ ਨਸ਼ਿਆਂ ਦੇ ਵਿੱਚ ਰੁਲਦੇ ਫਿਰਦੇ ਆ ਕੀ ਆ ਹਨਾ, ਤੁਸੀਂ ਇੱਕ ਚੰਗਾ ਮੈਸੇਜ ਦੇ ਰਹੇ ਹੋ। ਸਾਈਕਲਾਂ, ਉਹ ਵੀ ਦੇਸੀ ਸਾਈਕਲਾਂ ਤੇ ਜਾਣਾ ਬਹੁਤ ਵੱਡੀ ਗੱਲ ਆ ਯਾਰ, ਬਹਾਦਰੀ ਆ, ਬਹੁਤ ਵੱਡਾ ਜਿਗਰਾ ਚਾਹੀਦਾ ਇਹਦਾ। ਬਸ ਸਾਡੇ ਵੱਲੋਂ ਇਹੀ ਇੱਕ ਅਰਦਾਸ ਕਹਿ ਲਓ, ਇਹੀ ਵਿਸ਼ ਕਹਿ ਲਓ, ਜੋ ਵੀ ਆ, ਵੀ ਤੁਹਾਡਾ ਜਿਹੜਾ ਚਾਰਾਂ ਦਾ ਗਰੁੱਪ ਹੈ ਇਹ ਤੁਸੀਂ ਅੱਜ ਤੁਸੀਂ ਇੱਥੇ ਸਾਈਕਲਾਂ ਤੇ ਹੋ, ਪਰਮਾਤਮਾ ਤੁਹਾਨੂੰ ਜਹਾਜ਼ਾਂ ਦੀ ਵੀ ਸੈਰ, ਵਰਲਡ ਟੂਰ ਵੀ ਕਰਾਵੇ ਹਨਾ, ਤੁਸੀਂ ਇਕੱਠੇ ਰਹੋ ਬਸ। ਤੁਹਾਡਾ ਚਾਰਾਂ ਚੋਂ ਤਿੰਨ ਨਹੀਂ ਹੋਣੇ ਚਾਹੀਦੇ, ਤਿੰਨਾਂ ਚੋਂ ਦੋ ਨਹੀਂ, ਇੱਕ ਨਹੀਂ ਰਹਿਣਾ ਚਾਹੀਦਾ, ਬਸ ਚਾਰੇ ਚਾਰੇ ਤੁਸੀਂ ਇਕੱਠੇ ਆ। ਬਸ ਇਹ ਹੈ ਕਿ ਯਾਰ ਹਰੇਕ ਚ ਮਾੜੀ ਮੋਟੀ ਬਹਿਸ ਬੂਸ ਹੋ ਜਾਂਦੀ ਹੈ, ਚੱਲ ਕੋਈ ਗੱਲ ਨਹੀਂ, ਉਸ ਚੀਜ਼ਾਂ ਨੂੰ ਇਗਨੋਰ ਕਰਿਆ ਕਰਨਾ, ਤੁਸੀਂ ਇਕੱਠਿਆਂ ਨੇ ਰਹਿਣਾ ਬਸ। ਜਿਸ ਦਿਨ ਤੁਸੀਂ ਅਲੱਗ ਹੋ ਗਏ ਉਹ ਫਿਰ ਮਜ਼ਾ ਨਹੀਂ ਆਉਣਾ ਗੱਲ ਦਾ ਨਾ।
ਬਿਲਕੁਲ ਵੀਰੇ, ਬਿਲਕੁਲ ਜੀ ਬਿਲਕੁਲ।
ਬਸ ਇਹੀ ਸਾਡੀ
ਇਕੱਠੇ ਰਵਾਂਗੇ ਜੀ, ਜਾਣਾ ਕਿੱਥੇ ਹੈ ਜੀ, ਹੁਣ ਤਾਂ ਇਕੱਠੇ ਚਿਪਕ ਗਏ ਹੋਏ ਆ, ਫੈਵੀਕੋਲ ਵਾਲੇ ਕੰਮ ਹੋ ਗਏ,
ਅਚਾਨਕ ਹੀ ਮਿਲ ਲਏ, ਮੈਨੂੰ ਤਾਂ ਸੀਗਾ ਵੀ ਆਪਾਂ ਸਾਲ ਸ਼ਾਇਦ ਜਦ ਤੁਸੀਂ ਵਾਪਸ ਆਓਗੇ ਉਦੋਂ ਹੀ ਮਿਲਾਂਗੇ। ਬਾਕੀ ਆਪਣਾ ਬਿੱਟੂ ਭਰਾ ਸਾਡਾ ਦੇਸੀ ਬੰਦਾ, ਇਹ ਵੀ ਪੂਰੀ ਐਨ ਚੜ੍ਹਦੀ ਕਲਾ 'ਚ। ਹਰਪਾਲ ਤੇ ਸੰਦੀਪ ਉਰੇ ਆਏ ਨਹੀਂ ਆ, ਨਾਲ ਮੇਰੇ ਗੁਰਸਿਮਰਨ ਆਇਆ, ਇਹ ਪਹਿਲੀ ਵਾਰ ਮਿਲਿਆ। ਇਹਨਾਂ ਨੂੰ ਮੈਂ ਗੱਲਾਂ ਪੁੱਛ ਲਾ, ਇਹਨਾਂ ਮੈਂ ਦੱਸਦਾ ਰਹਿਣਾ ਯਾਰ, ਆਹ ਦੇਖ ਫੋਨ ਤੇ, ਆਹ ਦੇਖ, ਆਹ ਦੇ ਦੇਸੀ ਸਾਈਕਲਾਂ ਤੇ ਚੱਲੇ ਆ, ਪੁੱਛ ਲਓ, ਆਹੀ ਗੱਲ ਹੁੰਦੀ। ਤੂੰ ਦੇਖਿਆ ਨਹੀਂ ਇਹਨਾਂ ਨੂੰ, ਇਹ ਦੇਖ ਯਾਰ ਕਿੰਨਾ ਜਿਗਰਾ। ਚਾਰ ਬੰਦਿਆਂ ਨੂੰ ਹੋਰ ਵੀ ਦੱਸੀਦਾ ਨਾ, ਫਿਰ ਬੰਦੇ ਦੱਸਦੇ ਦੱਸਦੇ ਦੋ ਤੋਂ ਚਾਰ ਦੇਖਦੇ ਆ, ਚਾਰ ਤੋਂ ਐਂ ਦੇਖਦੇ ਆ, ਵਧੀਆ ਤੁਹਾਡਾ
ਵਧਦੇ ਰਹਿੰਦੇ ਆ, ਮਤਲਬ ਸ਼ੇਰ ਤੋਂ ਸ਼ੇਰ ਹੁੰਦੇ ਰਹਿੰਦੇ ਆ।
ਵਧੀਆ ਊਂ ਤੁਹਾਡੇ ਵਿਊ ਹਜ਼ਾਰਾਂ ਚ ਨੇ, ਲੱਖਾਂ ਚ ਹੋਣ, ਵਧੀਆ ਯਾਰ। ਜੇ ਕੋਈ ਬੰਦਾ ਨੀਚੋਂ ਤੋਂ ਗਰੋ ਕਰਦਾ ਉੱਪਰ ਜਾਂਦਾ, ਉਹ ਬਹੁਤ ਵਧੀਆ ਗੱਲ ਆ ਯਾਰ। ਤੁਸੀਂ ਆਪਣਾ ਘਰ ਘਰ ਦਿਖਾਇਆ, ਆਹ ਦੇਖ ਲਓ ਤੁਸੀਂ, ਚਲੋ ਕਹਿਣਾ ਚਾਹੁੰਦਾ ਚੱਪਲਾਂ ਤੋਂ ਜੱਜਮੈਂਟ ਲਾ ਸਕਦੇ ਇਹ ਦੇਸੀ ਬੰਦਾ ਯਾਰ, ਠੀਕ ਹੈ ਨਾ। ਕਿਤੇ ਇਹਨੂੰ ਬੋਲਣਾ, ਮੈਂ ਕਹਿੰਦਾ ਇਹ ਕਦੇ ਕਲਾਸ 'ਚ ਬੋਲਿਆ ਕੁਛ, ਕਦੇ ਮਾਈਕ ਮੂਈਕ 'ਚ ਕਦੇ ਬੋਲਿਆ? ਅੱਜ ਤੂੰ ਦੇਖ ਲੈ, ਤੈਨੂੰ 10,000 ਬੰਦਾ ਦੇਖਦਾ, ਨਾਰਮਲ ਗੱਲ ਆ ਨਾ। ਤੂੰ ਦੇਖ ਕਦੇ ਊਂ ਆ ਪੜ੍ਹਾਈ ਥੱਲੇ 'ਚ ਕਦੇ ਨਹੀਂ ਬੋਲਿਆ, ਕਦੇ ਸਟੇਜ ਤੇ ਚੜਿਆ?
ਨਹੀਂ।
ਕੋਈ ਗੱਲ ਨਹੀਂ, ਐਂ ਹੀ ਹੁੰਦਾ ਫਿਰ। ਇਹ ਦੇਖ ਲੈ ਆ ਸਾਰੇ ਦੇਖ ਲੈ ਵੇਟ ਕਰਦੇ ਹੁੰਦੇ ਆ ਬਿੱਟੂ ਦਾ ਵਲੌਗ ਨੇ 6 6:30 ਵਜੇ ਪੈ ਜਾਂਦਾ, ਟੱਕਦੇ ਨੇ ਹਨਾ ਤੁਹਾਡਾ।
ਤੱਕ ਨਹੀਂ ਸਭ
ਹਾਂ, ਇੰਨੇ ਕਿ 6 6:30 ਵਜੇ ਜਦੋਂ ਮੈਂ ਨਾ YouTube ਤੇ ਖੋਲੀ ਦੀ ਆ, ਆਉਂਦਾ ਹੁੰਦਾ ਬਿੱਟੂ ਫੇਲੀਅਰ, Nishu Hiker, ਉਹ ਫੇਲ ਬੰਦਾ ਤੇ ਸੰਦੀਪ ਦਾ ਸਫਰਨਾਮਾ। ਸਾਨੂੰ ਸਾਰੇ YouTube ਦੇ ਤੁਹਾਡੇ ਚੈਨਲਾਂ ਦੇ ਨਾਮ ਵੀ ਯਾਦ ਨੇ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਓਕੇ ਰਿਪੋਰਟ ਆ ਪੂਰੀ। ਬਾਕੀ ਇਹੀ ਹੈ ਕਿ ਅਸੀਂ ਆਏ, ਅਸੀਂ ਮਿਲੇ, ਵਧੀਆ ਟਾਈਮ ਥੋੜਾ ਜਿਹਾ ਸਪੈਂਡ ਕੀਤਾ।
ਬਹੁਤ ਬਹੁਤ ਹਾਂਜੀ
ਕੋਈ ਨਹੀਂ, ਜਦੋਂ ਤੁਸੀਂ ਫੇਰ ਤੁਹਾਨੂੰ ਆਏ ਫਿਰ ਵਧੀਆ ਇੱਕ ਦਿਨ ਅੱਧੇ ਦਿਨ ਲਈ ਆਪਾਂ ਕਿਤੇ ਜੇ ਰੱਬ ਨੇ ਚਾਹਿਆ ਚੱਲਾਂਗੇ ਵੀ ਆਪਾਂ ਕਿਤੇ ਹਨਾ, ਕੋਈ ਗੱਲ ਨਹੀਂ, ਤੁਸੀਂ ਆਇਓ ਫੇਰ ਆਪਾਂ ਚੱਲਾਂਗੇ।
ਨਹੀਂ ਹਾਂਜੀ ਹਾਂਜੀ
ਹੁਣ ਬਾਈ ਨੇ ਜਾਣਾ ਪਟਿਆਲੇ ਨੂੰ, ਫੇਰ ਗਾਂਹ ਜਾਣਾ ਇਹਨੇ ਸਵੇਰੇ, ਉੱਧਰ ਨੂੰ ਜਾਣਾ, ਠੀਕ ਆ। ਇਹ ਵੀ ਗਵਾਲੀਅਰ ਸਰਪ੍ਰਾਈਜ਼ ਜਿਹਾ ਦਊਗਾ, ਇਹਦੇ ਵਲੌਗ 'ਚ ਦੇਖਿਓ ਤੁਸੀਂ, ਦੇਖਦੇ ਰਹਿ ਜਾਓਗੇ।
ਗਵਾਲੀਅਰ ਵਾਲਾ। ਹਾਂਜੀ।
ਇਹਦੇ ਇੱਕ ਸਰਪ੍ਰਾਈਜ਼ ਜਿਹਾ ਆ ਰਿਹਾ।
ਬਹੁਤ ਬਹੁਤ ਧੰਨਵਾਦ ਈਸ਼ੂ ਵੀਰੇ, ਗੁਰਸਿਮਰਨ ਵੀਰੇ ਤੇ ਨਾਲ ਬਿੱਟੂ ਵੀਰੇ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਬਣੇ ਰਿਹਾ ਕਰੋ ਵਲੌਗ ਦੇ ਨਾਲ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਹੁਣ ਕੁਝ ਕੁ ਹੋਰ ਬੰਦੇ ਨੇ ਜਿਨ੍ਹਾਂ ਨਾਲ ਆਪਾਂ ਮਿਲਣਾ ਹੈ ਤੇ ਇੱਥੇ ਬੈਠੇ ਆ, ਉਹ ਵੀ ਇੱਥੇ ਆ ਰਹੇ ਨੇ, ਉਹਨਾਂ ਨਾਲ ਵੀ ਤੁਹਾਨੂੰ ਮਿਲਾਨੇ ਆ। ਬਣੇ ਰਹੋ ਵਲੌਗ ਦੇ ਨਾਲ। ਹਾਂਜੀ ਪ੍ਰਧਾਨ ਜੀ, ਵੀਡੀਓ ਕਾਲਾਂ ਤੇ ਲੈ ਲਿਆ ਸੀ ਵਲੌਗ ਦੇ ਵਿੱਚ।
ਜ਼ਰੂਰ ਜ਼ਰੂਰ ਬਾਈ, ਜ਼ਰੂਰ ਲਓ ਯਾਰ, ਜ਼ਰੂਰ।
ਵਾਹ ਜੀ। ਈਸ਼ੂ ਭਾਜੀ ਨੇ ਵਾਰਤਾਲਾਪ ਕਰ ਰਹੇ ਨੇ ਆਪਣੇ ਸੰਦੀਪ ਦੇ ਨਾਲ।
ਸੰਦੀਪ ਉਧਰ ਵਲੌਗ ਬਣਾ ਰਿਹਾ ਆਪਣਾ।
ਕੁਦਰਤ ਦਿਖਾਈ ਯਾਰ, ਕੁਦਰਤ ਦਿਖਾ ਮਾੜੀ, ਕੁਦਰਤ। ਹਾਂ ਹਾਂ, ਕੁਦਰਤ ਦਿਖਾ ਮਾੜੀ ਜੀ। ਨਹੀਂ, ਤੂੰ ਕੁਦਰਤ ਦਿਖਾ ਮਾੜੀ ਜੀ, ਕੁਦਰਤ ਜਿਹੜਾ ਉਹ ਕਿਲੇ ਤੇ ਦਿਖਾ ਰਿਹਾ, ਕੁਦਰਤ ਦਿਖਾ। ਕੈਮਰਾ ਪੁੱਠਾ ਕਰ। ਵਾਹ ਜੀ ਵਾਹ, ਕਿੰਨੀ ਸੋਹਣੀ ਕੁਦਰਤ। ਮੈਂ ਕਹਿੰਦਾ ਦੂਰੋਂ ਹੀ ਸ਼ੇਰ ਭੱਜਦੇ ਨਜ਼ਰ ਆ ਰਹੇ ਹੈ।
ਸ਼ੇਰ ਨਹੀਂ ਇਹ, ਸੱਪ। ਵੱਡੇ ਵੱਡੇ ਜਿਹੜੇ ਬਾਹਰ ਇੱਧਰ ਫੋਨ ਕਰਕੇ ਬੈਠੇ ਆ। ਠੀਕ ਆ, ਬਿੱਟੂ ਬਾਈ ਵੀ।
ਵਾਹ ਜੀ ਵਾਹ, ਕਿੰਨੀ ਸੋਹਣੀ ਕੁਦਰਤ। ਮੈਨੂੰ ਲੱਗਦਾ ਆਪਣੇ ਬੰਦੇ ਵੀ ਆ ਗਏ, ਫੋਨ ਆਉਣ ਲੱਗ ਗਿਆ ਜੀ। ਦੇਖਦੇ ਆ ਕਿੱਥੇ ਕਰਕੇ ਨੇ ਜੀ ਉਹ। ਚਲੋ, ਆਪਣੇ ਈਸ਼ੂ ਭਾਈ ਨਾਲ ਮਿਲ ਕੇ ਇੱਕ ਤਾਂ ਬੜਾ ਵਧੀਆ ਲੱਗਿਆ ਤੇ ਇੱਕ ਜਿਹੜਾ ਸਾਡੇ ਲਈ ਗਿਫਟ ਲੈ ਕੇ ਆਏ ਸੀਗੇ, ਬਿੱਟੂ ਨੇ ਹੱਥ 'ਚ ਸਾਂਭਿਆ ਹੋਇਆ ਹੈ। ਤੇ ਇੱਥੇ ਵੀ thank you ਤੇ ਤੁਹਾਨੂੰ ਵੀ thank you ਕਹਿੰਦੇ ਆ, ਬਹੁਤ ਬਹੁਤ thank you. ਤੇ ਗੁਰਸਿਮਰਨ ਵੀਰੇ, ਤੁਹਾਨੂੰ ਵੀ ਬਹੁਤ ਬਹੁਤ thank you. ਤੇ ਇਹ ਸਪੈਸ਼ਲ ਇੰਨੀ ਦੂਰ ਸਾਨੂੰ ਮਿਲਣ ਆਏ, ਦੋਰਾਹੇ ਤੋਂ 25 ਕਿਲੋਮੀਟਰ ਦੂਰ ਲੁਧਿਆਣੇ ਤੇ ਨੈਚੁਰਲ 3 ਦੇ ਬਾਹਰ। ਤੇ ਬਾਕੀ ਇੱਕ ਆਹ ਪਿੱਛੇ ਢਾਬਾ ਆਇਆ ਸੀਗਾ ਹੋਜ਼ ਫਰੈਸ਼, ਤੇ ਇੱਥੇ ਨਾ ਆਇਆ ਕੋਈ ਯਾਦ ਯੂਦ ਹੋਇਆ ਨਾ। ਵਾਹ ਜੀ ਵਾਹ। ਮੇਲ ਮਿਲਾਪ ਹੋ ਗਏ ਨੇ ਜੀ, ਥੋੜਾ ਜਿਹਾ ਵੇਟ ਕਰਾਉਣਾ ਪਿਆ, ਮਾਫੀ ਹੈ ਉਹਦੇ ਲਈ ਜੀ। ਤੇ
ਮਿਲਣ ਲਈ ਨਾ, ਵੇਟ ਕਰਨ ਲਈ ਵੀ ਕੋਈ ਦਿੱਕਤ
ਨਹੀਂ, ਨਹੀਂ, ਧੰਨਵਾਦ। ਠੀਕ ਹੈ, ਚੰਗਾ ਈਸ਼ੂ ਵੀਰੇ, ਬਹੁਤ ਬਹੁਤ ਧੰਨਵਾਦ। ਓਕੇ ਵੀਰੇ।
ਇਹਨਾਂ ਕੋਲ ਹੀ ਸੀ।
ਹਾਂਜੀ, ਹਾਂਜੀ। ਠੀਕ ਹੈ ਭਾਈ। ਇਹ ਆਪਣੇ ਏਕ ਜਰੀਆ ਫਾਊਂਡੇਸ਼ਨ ਤਾਂ ਤੁਸੀਂ ਸੁਣਿਆ ਹੋਣਾ, ਮੋਹਨ ਕਵਾਤਰੇ ਲਈ, ਉਹਨਾਂ ਦੇ ਵਿੱਚ ਸੇਵਾ ਕਰਦੇ ਨੇ। ਬਹੁਤ ਵਧੀਆ। ਪੂਰਾ ਬਹੁਤ ਵਧੀਆ ਟੀਮ ਚੋਂ ਨੇ ਉਹਨਾਂ ਦੇ। ਓਕੇ, ਚੰਗਾ, ਮਿਲਦੇ ਹਾਂ ਜੀ।
ਉਹ ਫੈਮਿਲੀ ਆਈ ਹੋਈ, ਬੱਚੇ ਆਏ।
ਆ ਜਾਓ, ਆ ਜਾਓ, ਆ ਜਾਓ ਜੀ, ਆ ਜਾਓ। ਥੋੜਾ ਮਾਫੀ ਹੈ ਜੀ ਵੇਟ ਕਰਾਉਣ ਵਾਸਤੇ। ਹਾਂਜੀ, ਕੀ ਹਾਲ ਹੈ ਜੀ? ਵਧੀਆ, ਵਧੀਆ ਵੀਰੇ। ਉਹ ਐਨਕਾਂ ਲੱਗ ਗਈਆਂ। ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਿੱਟੂ ਬਾਈ।
ਕਰੀ ਬੈਠੇ ਮਾਤਾ ਜੀ।
ਤੁਸੀਂ ਸੁਣਾਓ ਜੀ, ਰਾਜੀ ਰਹੋ। ਹੋਰ ਕਿੱਦਾਂ, ਠੀਕ ਹੋ?
ਬਸ ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਖੁਸ਼ੀ ਹੋਈ। ਸਤਿ ਸ਼੍ਰੀ ਅਕਾਲ।
ਯਾਰ, ਬਹੁਤ ਪਤਲਾ ਹੋ ਗਿਆ ਨਾ। ਨਿਸ਼ੂ ਹੋਇਆ ਜ਼ਿਆਦਾ ਪਤਲਾ।
ਮੈਂ 20-22 ਕਿਲੋ ਵਜ਼ਨ ਘਟਾਇਆ।
ਮੈਂ ਇੰਨਾ ਜ਼ੋਰ ਲਾਇਆ ਨਾ ਆਪਣਾ ਵੇਟ ਘਟਾਉਣ ਲਈ।
ਚਲੋ ਸਾਡੇ ਨਾਲ ਸਾਈਕਲਾਂ ਤੇ ਚਲੋ।
ਮੈਂ ਸੋਚਿਆ ਮੈਂ ਭਰਾ ਸਾਈਕਲ ਚੱਕਾਂ, ਮੈਂ ਵੀ ਨਿਕਲਾਂ।
ਓਹੋ, ਬਹੁਤ ਵਧੀਆ ਯਾਰ,
ਹੋਰ ਵਧੀਆ ਲੱਗਿਆ?
ਜਦੋਂ ਪਹਿਲਾਂ ਪਹਿਲਾਂ
ਬਹੁਤ ਵਧੀਆ ਲੱਗਿਆ।
ਥੋੜਾ ਇੱਕ ਮਾਫੀ ਹੈ ਜੀ, ਵੇਟ ਕਰਾਉਣ ਵਾਸਤੇ ਥੋੜਾ
ਤੁਹਾਨੂੰ ਵੇਖਿਆ ਸੀ।
ਕੋਈ ਚੱਕਰ ਨਹੀਂ ਯਾਰ,
ਜਿਹਾ।
ਨਹੀਂ ਨਹੀਂ,
ਕੋਈ ਦਿੱਕਤ ਵਾਲੀ। ਹਾਂ, ਵਧੀਆ ਹੋ ਗਿਆ, ਲੇਟ ਹੋ ਗਏ ਨਾ, ਬੇਟੇ ਨੂੰ ਛੁੱਟੀ ਨਹੀਂ ਸੀ ਹੋਈ, ਇਹਨੂੰ ਛੁੱਟੀ ਮਿਲ ਗਈ।
ਇਹਨੂੰ ਵੀ ਅਸੀਂ ਇੱਥੋਂ ਨਾਲ ਹੀ ਲੈ ਕੇ ਆਏ ਸੀ ਕਿ ਇਕੱਠੇ ਚੱਲਦੇ ਆਪਾਂ ਸਾਰੇ ਜਣੇ।
Thank you. ਬਾਕੀ ਮਾਫੀ ਹੈ ਸਾਡੇ ਵੱਲੋਂ ਥੋੜਾ ਜਿਹਾ ਜੀ।
ਮਾਫੀ ਨਹੀਂ, ਕੋਈ ਨਹੀਂ, ਤੁਸੀਂ
ਬਸ ਆ ਰਹੇ ਸੀਗੇ ਸਾਰੇ, ਹਲੇ ਹੋਰ ਪੰਜ ਸੱਤ ਬੰਦੇ ਹੈਗੇ, ਉਹਨਾਂ ਦੇ ਕੋਲ ਜਾਣਾ।
ਬਹੁਤ ਵਧੀਆ ਯਾਰ, ਤੁਸੀਂ ਬਹੁਤ ਵਧੀਆ ਕੰਮ ਕਰਦੇ ਪਏ ਹੋ। ਜਿਹੜੀ ਯੂਥ ਨੂੰ ਨਸ਼ਿਆਂ ਤੋਂ ਹਟਾ ਕੇ ਤੁਸੀਂ ਉਹਨਾਂ ਨੂੰ ਫਿਟਨੈਸ ਵੱਲ ਲੈ ਕੇ ਜਾ ਰਹੇ ਹੋ ਨਾ, ਬਹੁਤ ਵਧੀਆ ਗੱਲ ਆ। ਆਹ ਸਾਡੇ ਬੱਚੇ ਆ, ਇਹ ਵੀ ਇਹਨਾਂ ਨੂੰ ਇੱਕ ਸੇਧ ਮਿਲਦੀ ਦੇਖਦੇ ਤੁਹਾਨੂੰ ਰੋਜ਼ ਇਹ।
ਆ ਜਾਓ, ਸ਼ਟਰ ਤੋਂ ਲਗਾ ਦੇਂਗੇ, ਨੀਚੇ ਤੋਂ ਆਓ।
ਤੇ ਅਸੀਂ ਜਿੰਨੀ ਦੇਰ ਤੁਹਾਨੂੰ ਦੇਖ ਨਹੀਂ ਲੈਂਦੇ ਨਾ, ਅਸੀਂ ਚਾਹ ਨਹੀਂ ਪੀਂਦੇ ਹੈਗੇ।
ਸਵੇਰੇ ਉੱਠਦੇ ਪਹਿਲਾਂ ਹੀ ਲੱਗਦਾ ਹੁੰਦਾ ਘਰੇ।
ਇਹਨਾਂ ਨੂੰ ਮਿਲੋ, ਇਹ ਬਹੁਤ ਤੁਹਾਡਾ ਮੈਂ ਰਹਿ ਜਾਵਾਂ। ਇਹ ਸਾਰਾ ਕੁਛ ਆ ਜਿਨ੍ਹਾਂ ਦਾ ਅਸੀਂ ਕਹਿੰਦੇ ਮਿਲਣਾ ਹੀ ਮਿਲਣਾ। ਅਸੀਂ ਨਾ ਤੁਹਾਨੂੰ ਅਟਰੈਕਟ ਕੀਤਾ ਵੀ ਮੈਂ ਕਿਹਾ ਉਹ ਤਾਂ ਹੁਣ ਸਫ਼ਰ ਤੇ ਚੱਲ ਗਏ, ਉਹ ਤਾਂ ਆਲ ਇੰਡੀਆ ਕਰਕੇ ਮੁੜਨਗੇ, ਏਦਾਂ ਤਾਂ ਲੁਧਿਆਣੇ ਆਉਣ ਨਹੀਂ ਲੱਗੇ। ਕਹਿੰਦੀ ਦਿਲ ਕਰਦਾ ਵੀ ਉਹਨੂੰ ਮਿਲਣਾ। ਵੀ ਪਰਮਾਤਮਾ ਨੇ ਏਦਾਂ ਦਾ ਸਬੱਬ ਬਣਾਇਆ, ਤੁਹਾਨੂੰ ਇੱਥੇ ਲੈ ਕੇ ਆਏ ਤੇ ਅਸੀਂ
ਹਾਂਜੀ ਹਾਂਜੀ
ਜਿਸ ਦਿਨ ਤੁਹਾਡਾ ਮੈਸੇਜ ਮਿਲਿਆ ਨਾ ਵੀ ਤੁਸੀਂ ਲੁਧਿਆਣੇ ਆ ਰਹੇ ਹੋ, ਵੀ ਤੁਹਾਨੂੰ ਕੋਈ ਕੰਮ ਹੈ, ਮੈਂ
ਤੁਹਾਨੂੰ ਮਿਲੇ। ਅਸੀਂ ਬੜੇ
ਹਾਂਜੀ।
ਉਸੇ ਦਿਨ ਮੈਂ ਕਿਹਾ ਨਹੀਂ, ਮੈਂ ਕਿਹਾ ਆਪਾਂ ਨਾ ਟਾਈਮ ਕੱਢ ਕੇ ਆਪਾਂ ਜਾਣਾ ਹੀ ਜਾਣਾ।
ਅਸੀਂ ਨਾ ਥੈਂਕਫੁਲ ਆ ਪਰਮਾਤਮਾ ਦੇ ਵੀ ਜਿਹਨੇ ਸਾਡੀ ਨਾ ਹਰ ਗੱਲ ਮੰਨੀ ਅੱਜ ਤੱਕ। ਇਹ ਵੀ ਅਸੀਂ ਵੈਸੇ ਮਾੜਾ ਜਿਹਾ ਖਿਆਲ ਹੀ ਦਿਲ ਚ ਆਇਆ ਵੀ ਚੱਲ ਲੁਧਿਆਣੇ ਆਣ ਕਿਤੇ ਨਿਸ਼ੂ ਆਊਗਾ ਤੇ ਮੈਂ ਮਿਲੂੰਗਾ। ਮੈਂ ਕਿਹਾ, ਤੇ ਇਹ ਮੈਨੂੰ ਕਹਿੰਦੀ ਕਿ ਤੁਹਾਡੇ ਨਿਸ਼ੂ ਨਾਲ ਕਾਫੀ ਕੋਰਿਲੇਟ ਕਰਦੇ ਤੁਸੀਂ, ਹਰੇਕ ਤਰ੍ਹਾਂ ਦੀ ਨੌਲੇਜ ਚੱਕੀ ਫਿਰਦਾ ਮੁੰਡਾ ਬਿੱਟੂ ਸਾਡਾ, ਕੋਈ ਵੀ ਗੱਲ ਹਰ ਤਰ੍ਹਾਂ।
ਜਦੋਂ ਤੁਹਾਡਾ ਪਤਾ ਲੱਗਾ, ਮੈਂ ਕਿਹਾ ਜਦੋਂ ਹੁਣ ਬਿੱਟੂ ਬਾਈ ਵੀ ਇੱਧਰ ਆਣਗੇ ਵੀਰਾ, ਤੇ ਮੈਂ ਕਿਹਾ ਆਪਾਂ ਜ਼ਰੂਰ ਮਿਲਣਾ ਹੀ ਮਿਲਣਾ।
ਇਹਨੂੰ ਤਾਂ ਕਹਿੰਦੀ ਪੁੱਛਿਓ, ਕਹਿੰਦੀ ਬਿੱਟੂ ਆਏਗਾ ਲੁਧਿਆਣੇ? ਮੈਂ ਵੀ ਤੁਹਾਨੂੰ ਫੋਨ ਕੀਤਾ ਸੀਗਾ, ਅਸੀਂ ਕਿਹਾ ਵੀ ਹਾਂ ਲੁਧਿਆਣੇ ਜ਼ਰੂਰ ਆਵਾਂਗੇ।
ਮੈਂ ਕਿਹਾ ਬਿੱਟੂ ਨਾਲ ਵੀ ਮਿਲਾਵਾਂਗੇ ਨਾਲ ਤੁਹਾਡੇ, ਜੇ ਨਿਸ਼ੂ ਆਏਗਾ ਤਾਂ ਬਿੱਟੂ ਵੀ ਨਾਲ ਲੈ ਆਵਾਂਗੇ।
ਮੈਂ ਇਹ ਯਾਰ ਇੱਕ ਨਾਲ ਇੱਕ ਫ੍ਰੀ ਹੋ ਗਿਆ ਨਾ ਫਿਰ।
ਇੱਕ ਨਾਲ ਇੱਕ ਫਰੀ।
ਬਹੁਤ ਵਧੀਆ, ਬਾਬਾ ਚੜ੍ਹਦੀ ਕਲਾ ਚ ਰੱਖੇ।
ਯਾਰ ਤੁਸੀਂ ਧੰਨ ਹੋ ਸਾਡੇ ਯਾਰ, ਇਹ ਤੁਹਾਨੂੰ ਦੇਖ ਕੇ ਨਾ ਚਾਰ ਤਾਂ ਹੋ ਗਏ ਸਾਡੇ। ਪਤਾ ਕਿਉਂ? ਤੁਸੀਂ ਇੰਨੀ ਵਧੀਆ ਵਧੀਆ ਜਗ੍ਹਾ ਦਿਖਾਈਆਂ ਨਾ ਭਗਤੀ ਵਾਲੀਆਂ।
ਹਾਂ।
ਅਸੀਂ ਵੈਸੇ ਸਪਿਰਚੁਅਲ ਜਿਹੇ ਬੰਦੇ ਆ, ਖਾਣ ਪੀਣ ਅਸੀਂ ਗਲਤ ਕੋਈ ਖਾਂਦੇ ਪੀਂਦੇ ਨਹੀਂ, ਧਾਰਮਿਕ ਜਿਹੇ ਖਿਆਲਾਂ ਦੇ ਨੇ ਸਾਰੇ ਸੱਤ ਜੀ।
ਸਪਿਰਚੁਅਲ ਹੀ ਆ। ਦੇਖੋ ਜੀ,
ਹਾਂ, ਤੇ ਤੁਸੀਂ ਇੰਨੇ ਇੰਨੇ
ਆਹ ਦੇਖੋ ਜੀ ਸਪਿਰਚੁਅਲ, ਇਸ ਤੋਂ ਜ਼ਿਆਦਾ ਸਪਿਰਚੁਅਲ ਕਿੱਥੇ ਹੋਣੀ ਹੈ।
ਇੰਨੇ ਕਿ ਤੁਸੀਂ ਧਾਮ ਦਿਖਾਏ ਨਾ, ਅਸੀਂ ਮਤਲਬ ਧੰਨ ਹੋ ਗਏ।
ਬਹੁਤ ਬਹੁਤ ਧੰਨਵਾਦ ਜੀ, ਇੱਧਰ ਤੁਸੀਂ ਆਰਡਰ ਕਰਤਾ ਪੀਜ਼ਾ ਸਾਡੇ ਲਈ, ਤੇ ਅੱਜ ਡਿਨਰ, ਬ੍ਰੇਕਫਾਸਟ, ਲੰਚ ਸਾਰਾ ਕੁਝ ਬਾਹਰ ਹੀ ਹੋ ਰਿਹਾ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਜੀ, ਤੁਸੀਂ ਪ੍ਰਵਾਨ ਕੀਤਾ ਸਾਡਾ ਤਿਲ ਫੁੱਲ, ਸ਼ੁਕਰੀਆ।
ਨਹੀਂ ਨਹੀਂ
ਤੁਹਾਨੂੰ ਹੀ ਹਮੇਸ਼ਾ ਯਾਦ ਕਰਦੇ ਸੀ, ਅੱਜ ਤੁਸੀਂ ਸਾਡੇ ਕੋਲ ਬੈਠੇ ਹੋ, ਵਿਸ਼ਵਾਸ ਹੀ ਨਹੀਂ ਹੋ ਰਿਹਾ।
ਨਹੀਂ ਨਹੀਂ, ਧੰਨਵਾਦ।
thank you, thank you ਸਾਨੂੰ ਟਾਈਮ ਦੇਣ ਲਈ। ਤੁਹਾਡਾ ਟਾਈਮ ਅੱਜ ਬਹੁਤ ਬਿਜ਼ੀ ਸੀਗਾ, ਫਿਰ ਵੀ ਤੁਸੀਂ ਸਾਨੂੰ ਟਾਈਮ ਦਿੱਤਾ, thank you.
ਨਹੀਂ ਜੀ, ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਇਹਨਾਂ ਨੂੰ ਰੱਜ ਕੇ ਸਪੋਰਟ ਕਰੋ ਜੀ, ਬਹੁਤ ਨਾਈਸ ਮੁੰਡੇ ਆ ਇਹ। ਜੋ ਅਸੀਂ ਵੀਡੀਓ 'ਤੇ ਦੇਖਦੇ ਆ ਨਾ ਤਾਂ ਸਾਨੂੰ ਲੱਗਦਾ, ਪਰ ਇਹ ਉਹਨਾਂ ਨਾਲੋਂ ਵੀ ਸਿੰਪਲ ਮੁੰਡੇ ਹੈਗੇ ਆ। ਇਦਾਂ ਦਾ ਕੁਝ ਵੀ ਬਣਾਵਟੀ ਨਹੀਂ ਹੈਗਾ, ਜੋ ਕਰਦੇ ਰੀਅਲ ਦੇ ਵਿੱਚ ਇਦਾਂ ਦੇ ਹੀ ਆ।
ਧੰਨਵਾਦ ਜੀ।
ਇੱਧਰ ਬਿੱਟੂ ਕੀ ਖਾ ਰਿਹਾ ਬਿੱਟੂ?
ਇਹ ਸਰੀਰ ਕਹੂਗਾ, ਚਾਹੇ ਸਰੀਰ ਨੂੰ ਦੇਈ ਕੀ ਜਾਂਦਾ ਗਲਤ ਜਿਹੀਆਂ ਆਈਟਮਾਂ।
ਗਲਤ ਜੀਆਂ ਨਹੀਂ ਹੈਗੀਆਂ, ਉਹਨਾਂ ਨੇ ਪਿਆਰ ਨਾਲ ਮੰਗਾਈ ਹੈ ਯਾਰ।
ਨਹੀਂ, ਪਿਆਰ ਨਾਲ ਸਰੀਰ ਦਾ
ਇਹ ਹੈਲਦੀ ਹੈ। ਤੂੰ ਸਬਜ਼ੀਆਂ ਦੇਖ ਕੇ ਖਾ, ਮੈਦੇ ਨੂੰ ਗਲਤ ਬੋਲਦਾ, ਸਬਜ਼ੀਆਂ ਵਧੀਆ।
ਮੈਂ ਉਹ ਨਹੀਂ ਕਿਹਾ, ਮੇਰਾ ਸਰੀਰ ਕਹੂਗਾ ਵੀ ਮੈਂ ਅੰਦਰ ਆ ਕੀ ਰਿਹਾ ਗਾ ਇਹ।
ਬੜੇ ਟਾਈਮ ਬਾਅਦ ਹੈ ਨਾ।
ਸਾਰਾ ਕੁਝ ਹਜਮ ਹੈ ਭਾਈ।
ਬੈਠੇ ਬੈਠੇ ਫਿਰ ਤੋਂ ਇੱਥੇ ਹੀ ਨੈਚੁਰਲ ਤੇ ਇੱਕ ਹੋਰ ਆ ਗਏ ਆਪਣੇ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ। ਸੌਰੀ, ਥੋੜਾ ਲੇਟ ਕਰਾਇਆ ਜੀ।
ਕੋਈ ਗੱਲ ਭੁਲੇਖਾ ਪੈ ਗਿਆ ਸੀ, ਉਹ ਨੈਚੁਰਲ ਦਾ ਤੇ ਆ ਨੈਚੁਰਲ।
ਤੇ ਇੱਧਰ ਉੱਧਰ ਸੱਦਦੇ ਰਹੇ। ਨਹੀਂ ਆ, ਮੈਨੂੰ ਭੁਲੇਖਾ ਪੈ ਗਿਆ, ਮੈਂ ਵੀ ਥੋੜਾ ਜਿਹਾ ਨਾ ਹੋਰ ਜਿਹਾ ਹੋ ਗਿਆ ਸੀਗਾ।
ਸਭ ਵਧੀਆ?
ਬਹੁਤ ਸਭ ਵਧੀਆ ਜੀ।
ਬਹੁਤ ਵਧੀਆ ਬਲੌਗ ਲੱਗਦੇ ਤੁਹਾਡੇ।
ਧੰਨਵਾਦ ਜੀ, ਧੰਨਵਾਦ।
ਬਿੱਟੂ ਬਾਈ ਦੀ ਬੋਲੀ ਬਹੁਤ ਵਧੀਆ ਲੱਗਦੀ ਮੈਨੂੰ।
ਹਾਂਜੀ, ਹਾਂਜੀ।
ਬੋਲਦੇ ਆ ਨਾ, ਬਹੁਤ ਸੋਹਣਾ ਲੱਗਦਾ ਹੈ। ਔਰ ਤੁਹਾਡੀ ਵੀ ਬੋਲੀ ਆਪਣੀ ਲੁਧਿਆਣੇ ਖਾਸ ਕਰਕੇ ਬਹੁਤ ਵਧੀਆ ਭਾਜੀ।
ਹਾਂਜੀ। ਹੋਰ ਤੇ ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਹੈ ਜੀ ਆਪਣਾ? ਕਸ਼ਮੀਰ ਸਿੰਘ ਜੀ, ਬੜਾ ਸੋਹਣਾ ਨਾਮ ਹੈ ਜੀ। ਤੇ ਆ ਛੋਟਾ ਕਾਕਾ ਵੀ ਨਾਲ ਹੀ ਹੈ ਜੀ ਆਪਣੇ?
ਹਾਂਜੀ, ਫਤਿਹ ਸਿੰਘ।
ਹਾਂਜੀ, ਫਤਿਹ ਸਿੰਘ ਜੀ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ ਇੱਕ ਵਾਰੀ ਫਿਰ।
ਸਤਿ ਸ਼੍ਰੀ ਅਕਾਲ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ।
ਸ਼ਰਮਾਏ ਗਿਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਹਾਂਜੀ, ਵਧੀਆ, ਤੁਸੀਂ ਸੁਣਾਓ? ਹੋਰ ਮੰਮੀ ਠੀਕ ਨੇ?
ਸਭ ਵਧੀਆ, ਮਾਤਾ ਮੂਤਾ ਸਭ ਵਧੀਆ ਨੇ ਜੀ, ਤੁਸੀਂ ਦੱਸੋ ਜੀ?
ਹਾਂਜੀ, ਵਧੀਆ।
ਏਦਾਂ ਹੀ ਵੀਰੇ ਵਲੌਗ ਬਣਾਉਂਦੇ ਰਹੋ, ਤਰੱਕੀਆਂ ਬਖਸ਼ੇ ਰੱਬ ਤੁਹਾਨੂੰ, ਅੱਗੇ ਲੰਬੇ ਸਫ਼ਰ ਜਿੱਥੇ ਜਾਣਾ ਚਾਹੁੰਦੇ ਹੋ ਉੱਥੇ ਤੱਕ ਪਹੁੰਚੋ, ਇਹ ਸਾਡੀ ਅਸੀਂ ਦੁਆ ਕਰਦੇ ਆਪਣੇ ਵੱਲੋਂ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਹਾਂਜੀ।
ਘਰੇ ਵੇਟ ਕਰਦੇ ਸੀ ਤੁਹਾਡੀ, ਤੁਸੀਂ ਆਏ ਨਹੀਂ, ਮੰਮੀ ਦੀ ਵੀ ਵੇਟ ਕਰਦੇ ਪਏ ਸੀਗੇ।
ਕਿੰਨਾ ਦੀ?
ਤੁਹਾਡੀ।
ਮੰਮੀ ਦੀ?
ਘਰੇ ਮੈਂ ਤੁਹਾਨੂੰ ਕਹਿ ਰਿਹਾ ਸੀ ਘਰੇ ਆ ਜਾਓ।
ਨਹੀਂ, ਆਪਾਂ ਚੱਲਦੇ ਹਾਂ ਤਾਂ ਮੈਂ ਆ ਜਾਣਾ ਜੀ, ਉਹ ਬਿੱਟੂ ਨੇ ਥੋੜਾ ਜਾਣਾ ਹੈਗਾ ਜੀ, ਮੈਂ ਉਹਨੂੰ ਛੱਡ ਕੇ ਮੈਂ ਆ ਜਾਵਾਂਗਾ ਜੀ ਫਿਰ ਦੁਬਾਰਾ, ਕੋਈ ਚੱਕਰ ਨਹੀਂ ਜੀ। ਇੱਧਰ ਨੈਚੁਰਲ ਤੇ ਬੈਠੇ ਸੀ ਤੇ ਇਹ ਜਿਹੜੇ ਜਿਨ੍ਹਾਂ ਨੂੰ ਅਸੀਂ ਵੇਟ ਕਰਾਈ ਜਾਂਦੇ ਸੀ ਥੋੜਾ ਪਹਿਲੇ ਤਾਂ ਮਾਫੀ ਹੈ ਜੀ, ਤੇ ਨਾਲ ਸਾਡੇ ਲਈ ਇੱਕ ਛੋਟਾ ਜਿਹਾ ਗਿਫਟ ਲੈ ਕੇ ਆਏ ਆ ਸਾਡੀ ਮਾਤਾ ਸ਼੍ਰੀ ਵਾਸਤੇ, ਕਢਾਈ ਕਰਿਆ ਹੋਇਆ। ਇਹ ਤੁਹਾਡਾ ਆਪਣਾ ਕੰਮ ਹੈ ਜੀ? ਹਾਂਜੀ, ਹਾਂਜੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਸੂਟ ਲੈ ਕੇ ਆਏ ਨੇ ਜੀ, ਤੇ ਇਹਦਾ ਮੁੱਲ ਤਾਂ ਜੀ ਕੀ ਹੈ ਜੀ, ਇੱਕ ਤਾਂ ਪਿਆਰ ਹੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਇਹਦਾ।
ਹਾਂਜੀ, ਮਾਤਾ ਜੀ, ਸਾਡੇ ਵੀ ਮਾਤਾ ਜੀ ਨੇ।
ਹਾਂਜੀ, ਹਾਂਜੀ, ਸਾਡੇ ਵੀ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਤੇ ਆ ਕਾਕਾ ਨੀਂਦ 'ਚ ਹੀ ਲੱਗਦਾ ਹੈ। ਉੱਠ ਜਾਓ ਮਾੜੇ ਜਿਹੇ, ਹਾਈ ਹੈਲੋ ਕਰ ਦੋ। ਖੁਸ਼ ਹੋ ਗਿਆ। ਹਾਈ ਹੈਲੋ ਕਰ ਦੋ, ਹਲਕੀ ਜਿਹੀ ਹੈਲੋ।
ਹੈਲੋ ਕਰ ਦੋ, ਇਸੀ ਵੀ ਹੈਲੋ ਕਰ, ਕੱਚਾ ਕਰਦੇ ਕਰਦੇ ਮੇਰੇ ਕੋਲ ਸ਼ਰਮਾਨ, ਹੈਲੋ ਕਰ ਦੇ, ਹੈਲੋ ਕਰ ਦੇ।
ਚਲੋ ਰਹਿਣ ਦੋ, ਰਹਿਣ ਦੋ, ਰਹਿਣ ਦੋ। ਓਪਰਾ ਕਰਦਾ ਹੈ। ਚੰਗਾ ਜੀ, ਚੰਗਾ ਜੀ।
ਸਾਡਾ ਹੀ ਹੈ।
ਆਇਓ ਆਪਣੇ ਘਰੇ ਤੇ ਦੇਖਿਆ।
ਚੰਗਾ ਜੀ।
ਸਵੇਰੇ ਕਾਲ ਕਰੂੰ ਤੁਹਾਨੂੰ।
ਅੱਜ ਤਾਂ ਕੰਮ ਡੋਸਾ ਡੋਸੀ ਹੋ ਗਿਆ ਜੀ, ਤੇ ਚਾਰ ਚਾਰ ਡੋਸੇ ਤੇ ਨਾਲ ਕਾਕਿਆਂ ਨੇ ਖਾ ਲਏ ਬਰਗਰ। ਐ ਫਤਿਹ ਬਾਈ ਜੀ, ਛੋਟੇ ਬਾਈ, ਖਾ ਲਿਆ ਬਰਗਰ? ਆਪਣੇ ਵਲੌਗ ਤਾਂ ਤੁਸੀਂ ਖੁਸ਼ ਹੋ ਕੇ ਬੋਲਦੇ ਹੋ, ਸਾਡੇ 'ਚ ਵੀ ਬੋਲ ਦੋ। ਹੈਲੋ ਹੀ ਕਰ ਦੋ ਕੱਲੀ ਇੰਨੀ ਜੀ, ਹੈਲੋ। ਇੱਧਰ ਵੀ ਬਰਗਰ ਵਾਲੇ ਭਾਜੀ ਨੇ। ਤੇ ਸਤਿ ਸ਼੍ਰੀ ਅਕਾਲ। ਚਲੋ ਜੀ, ਖਾਣਾ ਪੈਣਾ ਜੀ ਹੁਣ ਤਾਂ। ਜਾ ਰਹੇ ਨੇ ਆਪਣੇ, ਕੱਲ ਫਿਰ ਮਿਲਦੇ ਆਂ ਜੀ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਓਕੇ, ਗੁੱਡ ਬਾਏ, ਫਿਰ ਮਿਲਦੇ ਆਂ ਜੀ।
ਹਾਂ, ਰਾਤ ਦਾ ਟਾਈਮ ਹੋ ਗਿਆ ਤੇ ਕਾਫੀ ਵਧੀਆ ਫੈਮਿਲੀਜ਼ ਨੂੰ ਆਪਾਂ ਮਿਲੇ ਅੱਜ ਤੇ ਬਹੁਤ ਜ਼ਿਆਦਾ ਇਹਨਾਂ ਨੇ ਪਿਆਰ ਦਿੱਤਾ। ਤੇ ਬਸ ਇਹਨਾਂ ਦੇ ਹੱਕਦਾਰ ਹੈਗੇ ਆ ਅਸੀਂ ਜਾਂ ਨਹੀਂ ਹੈਗੇ, ਕੁਝ ਆਈਡੀਆ ਨਹੀਂ ਜੀ ਸਾਨੂੰ ਵੀ, ਪਰ ਕਰੀ ਜਾਂਦੇ ਆ ਮਿਹਨਤ ਦੱਬ ਕੇ, ਸਾਈਕਲ ਚਲਾਈ ਜਾਂਦੇ ਆ, ਕੋਸ਼ਿਸ਼ ਕਰਦੇ ਆ ਕਿ ਆਪਣੇ ਵੱਲੋਂ ਬੈਸਟ ਤੋਂ ਬੈਸਟ ਦੇ ਪਾਈਏ। ਤੇ ਬਾਕੀ ਕਈ ਫੈਮਿਲੀਜ਼ ਨੂੰ ਨਹੀਂ ਮਿਲ ਪਾਏ, ਉਹਨਾਂ ਨੂੰ ਬਹੁਤ ਜ਼ਿਆਦਾ ਮਾਫੀ ਹੈ ਜੀ ਮੇਰੇ ਵੱਲੋਂ, ਤੇ ਉਹਨਾਂ ਨੂੰ ਵੀ ਅੱਜ ਇੱਕ ਦੋ ਦਿਨ ਚ ਮਿਲਾਂਗੇ। ਮੈਂ ਤਾਂ ਹਾਲੇ ਇੱਕ ਦੋ ਦਿਨ ਲੁਧਿਆਣੇ ਹੈਗਾ ਵਾਂ ਤੇ ਹੁਣ ਹੋ ਸਕਦਾ ਹੈ ਜੀ ਕਿ ਇੱਕ ਦੋ ਦਿਨਾਂ ਬਾਅਦ ਜਿਹੜਾ ਹੈਗਾ ਮੈਂ ਆਪਣਾ ਆਲ ਇੰਡੀਆ ਟੂਰ ਜਿਹੜਾ ਹੈਗਾ ਸ਼ੁਰੂ ਕਰ ਦਵਾਂ। ਬਸ ਦੋ ਕੁ ਦਿਨ ਹੋਰ ਲੱਗਣਗੇ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਗਵਾਲੀਅਰ ਪਹੁੰਚ ਜਾਂਗੇ, ਜਿੱਥੇ ਸਾਡੇ ਸਾਈਕਲ ਖੜੇ ਹੋਏ ਨੇ। ਉਸ ਤੋਂ ਬਾਅਦ ਆਲ ਇੰਡੀਆ ਜਰਨੀ ਜਿਹੜੀ ਸਾਡੀ ਸਟਾਰਟ ਹੋ ਜਾਏਗੀ। ਤੇ ਬਾਕੀ ਹੋਪ ਕਰਦਾ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਜੇ ਵਧੀਆ ਲੱਗੀ ਹੋਣੀ ਤਾਂ ਇੱਕ ਪਲੀਜ਼ ਛੋਟਾ ਜਿਹਾ ਨਾਲ ਲਾਈਕ ਦਾ ਬਟਨ ਹੁੰਦਾ, ਉਹ ਜ਼ਰੂਰ ਦਬਾ ਦਿਓ। ਨਾਲ ਸਬਸਕ੍ਰਾਈਬ ਦਾ ਇੱਕ ਆਪਸ਼ਨ ਹੁੰਦਾ, ਉਹ ਵੀ ਦੱਬ ਕੇ ਤੇ ਨਾਲ ਘੰਟੀ ਹੁੰਦੀ, ਉਹ ਵੀ ਟਿਚ ਟਿਚ ਕਰ ਦਿਆ ਕਰੋ, ਤਾਂ ਜੋ ਹੈਗੀ ਘੰਟੀ ਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੇ ਤੇ ਤੁਸੀਂ ਸਾਡਾ ਵਲੋਗ ਟਾਈਮ ਦੇ ਨਾਲ ਦੇਖ ਪਾਇਆ ਕਰੋ। ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਇਦਾਂ ਦੇ ਹੋਰ ਨਵੇਂ ਫਰੈਸ਼ ਵਲੋਗ ਦੇ ਵਿੱਚ, ਨਵੀਂ ਜਰਨੀ ਦੇ ਵਿੱਚ, ਨਵੇਂ ਰਸਤਿਆਂ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਤੇ ਚੜ੍ਹਦੀ ਕਲਾ।